ਮਾਨਯੋਗ ਡੀਆਈਜੀ ਰੇਂਜ ਪਟਿਆਲਾ, ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਅੰਤਰਗਤ ਕੁਝ ਦਿਨ ਪਹਿਲਾਂ ਹੀ ਜਿਹੜਾ ਹੈਗਾ ਸਾਨੂੰ ਇੱਕ ਚੋਰੀ ਰਿਪੋਰਟ, ਇੱਕ ਸਨੈਚਿੰਗ ਰਿਪੋਰਟਡ ਹੋਈ, ਜਿਹੜੀ ਕਿ ਗਾਜੀਪੁਰ ਇੱਕ ਕੈਮਿਸਟ ਦੀ ਸ਼ਾਪ ਤੇ ਹੋਈ ਸੀਗੀ। ਗਨ ਪੁਆਇੰਟ ਤੇ ਉਹ ਕੈਮਿਸਟ ਤੋਂ ਲਗਭਗ ਜਿਹੜਾ ਹੈਗਾ 17,000 ਰੁਪਇਆ ਖੋਹ ਲਿਆ ਗਿਆ ਸੀਗਾ।
ਸਰ, ਜਿਹੜੇ ਕਥਿਤ ਜਿਹੜੇ ਪਕੜੇ ਆ ਦੋ ਮੁਲਜ਼ਮ, ਕੀ ਬਰਾਮਦ ਹੋਈ ਇਹਨਾਂ ਤੋਂ, ਕੀ ਇਨਫੋਰਮੇਸ਼ਨ?
ਮਾਨਯੋਗ ਡੀਆਈਜੀ ਰੇਂਜ ਪਟਿਆਲਾ, ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਅੰਤਰਗਤ ਕੁਝ ਦਿਨ ਪਹਿਲਾਂ ਹੀ ਜਿਹੜਾ ਹੈਗਾ ਸਾਨੂੰ ਇੱਕ ਚੋਰੀ ਰਿਪੋਰਟ, ਇੱਕ ਸਨੈਚਿੰਗ ਰਿਪੋਰਟਡ ਹੋਈ, ਜਿਹੜੀ ਕਿ ਗਾਜੀਪੁਰ ਇੱਕ ਕੈਮਿਸਟ ਦੀ ਸ਼ਾਪ ਤੇ ਹੋਈ ਸੀਗੀ। ਗਨ ਪੁਆਇੰਟ ਤੇ ਉਹ ਕੈਮਿਸਟ ਤੋਂ ਲਗਭਗ ਜਿਹੜਾ ਹੈਗਾ 17,000 ਰੁਪਇਆ ਖੋਹ ਲਿਆ ਗਿਆ ਸੀਗਾ। ਤੇ ਘਟਨਾ ਧਿਆਨ ਦੇ ਵਿੱਚ ਆਉਂਦੇ ਹੋਏ ਜਿਹੜੀ ਹੈਗੀ ਹੈ ਸਮਾਣਾ ਸਬ ਡਿਵੀਜ਼ਨ ਦੀ police ਅੰਡਰ ਜਿਹੜਾ ਹੈਗਾ ਨੇਹਾ ਅਗਰਵਾਲ ਜੀ ਡੀਐਸਪੀ ਸਾਹਿਬ, ਐਸਐਚਓ ਸਦਰ ਸਮਾਣਾ ਤੇ ਚੌਂਕੀ ਇੰਚਾਰਜ ਗਾਜੇਵਾਸ ਨੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਹੈਗਾ ਟੈਕਨੀਕਲ ਤੌਰ ਦੇ ਉੱਤੇ ਤੇ ਜਿਹੜਾ ਇੰਟੈਲੀਜੈਂਸ ਦੇ ਪੱਖੋਂ ਕਈ ਥਾਂ 'ਤੇ ਰੇਡਾਂ ਕੀਤੀਆਂ। ਇਹਨਾਂ ਰੇਡਾਂ ਦੇ ਦੌਰਾਨ ਜਿਹੜਾ ਹੈਗਾ ਮੁੱਖ ਦੋਸ਼ੀ ਹਰਬੰਸ ਸਿੰਘ ਤੇ ਹਰਜਿੰਦਰ ਸਿੰਘ ਨੂੰ ਫੜਿਆ ਗਿਆ ਤੇ ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਐਕਟਿਵਾ, 8-9 ਦੇ ਕਰੀਬ ਮੋਬਾਈਲ ਤੇ ਲੁੱਟੇ ਹੋਏ ਪੈਸਿਆਂ ਦੇ ਵਿੱਚੋਂ 20,000 ਰੁਪਏ ਦੇ ਲਗਭਗ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਤੇ ਇੱਕ ਡੰਮੀ ਪਿਸਟਲ। ਇੱਥੇ ਇਹ ਵੀ ਦੱਸਣ ਯੋਗ ਹੈਗਾ ਕਿ ਇਹ ਜਿਹੜੇ ਹੈਗੇ ਨੇ ਦੋਸ਼ੀਆਂ ਦਾ ਪੁਰਾਣਾ ਬੈਕਗ੍ਰਾਉਂਡ ਜਿਹੜਾ ਹੈਗਾ ਉਹ ਵੀ ਕ੍ਰਿਮੀਨਲ ਹੈਗਾ। ਇਹਨਾਂ ਤੇ ਪਹਿਲਾਂ ਆਪਣੇ ਗੁਆਂਢੀ ਜ਼ਿਲ੍ਹੇ ਸੰਗਰੂਰ ਦੇ ਵਿੱਚ ਦੋ ਦੇ ਕਰੀਬ ਮੁਕੱਦਮੇ ਦਰਜ ਨੇ। ਇੱਕ ਮੁਕੱਦਮੇ ਵਿੱਚ ਇਹਨਾਂ ਨੇ ਕਿਰਚ ਮਾਰ ਕੇ ਕਿਸੇ ਵਪਾਰੀ ਤੋਂ ਕਾਫੀ ਮਾਤਰਾ ਵਿੱਚ ਪੈਸੇ ਖੋਹੇ ਸੀਗੇ ਤੇ ਇਹ ਦੋਸ਼ੀਆਂ ਦੀ ਪੁੱਛਗਿੱਛ ਦੇ ਵਿੱਚ ਲਗਭਗ ਇਹ 10 ਦੇ ਕਰੀਬ ਜਿਹੜਾ ਹੈਗਾ ਇਹ ਵਾਰਦਾਤਾਂ ਮੰਨੇ ਨੇ ਤੇ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ ਤੇ ਹੋ ਸਕਦਾ ਹੈ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਮੁਕੱਦਮੇ ਹੈਗੇ ਨੇ ਸਨੈਚਿੰਗ ਟ੍ਰੇਸ ਹੋਣ। ਮਾਨਯੋਗ ਡੀਆਈਜੀ ਰੇਂਜ ਪਟਿਆਲਾ, ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਅੰਤਰਗਤ ਕੁਝ ਦਿਨ ਪਹਿਲਾਂ ਹੀ ਜਿਹੜਾ ਹੈਗਾ ਸਾਨੂੰ ਇੱਕ ਚੋਰੀ ਰਿਪੋਰਟ, ਇੱਕ ਸਨੈਚਿੰਗ ਰਿਪੋਰਟਡ ਹੋਈ, ਜਿਹੜੀ ਕਿ ਗਾਜੀਪੁਰ ਇੱਕ ਕੈਮਿਸਟ ਦੀ ਸ਼ਾਪ ਤੇ ਹੋਈ ਸੀਗੀ। ਗਨ ਪੁਆਇੰਟ ਤੇ ਉਹ ਕੈਮਿਸਟ ਤੋਂ ਲਗਭਗ ਜਿਹੜਾ ਹੈਗਾ 17,000 ਰੁਪਇਆ ਖੋਹ ਲਿਆ ਗਿਆ ਸੀਗਾ।
ਸਰ, ਜਿਹੜੇ ਕਥਿਤ ਜਿਹੜੇ ਪਕੜੇ ਆ ਦੋ ਮੁਲਜ਼ਮ, ਕੀ ਬਰਾਮਦ ਹੋਈ ਇਹਨਾਂ ਤੋਂ, ਕੀ ਇਨਫੋਰਮੇਸ਼ਨ?
ਮਾਨਯੋਗ ਡੀਆਈਜੀ ਰੇਂਜ ਪਟਿਆਲਾ, ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਅੰਤਰਗਤ ਕੁਝ ਦਿਨ ਪਹਿਲਾਂ ਹੀ ਜਿਹੜਾ ਹੈਗਾ ਸਾਨੂੰ ਇੱਕ ਚੋਰੀ ਰਿਪੋਰਟ, ਇੱਕ ਸਨੈਚਿੰਗ ਰਿਪੋਰਟਡ ਹੋਈ, ਜਿਹੜੀ ਕਿ ਗਾਜੀਪੁਰ ਇੱਕ ਕੈਮਿਸਟ ਦੀ ਸ਼ਾਪ ਤੇ ਹੋਈ ਸੀਗੀ। ਗਨ ਪੁਆਇੰਟ ਤੇ ਉਹ ਕੈਮਿਸਟ ਤੋਂ ਲਗਭਗ ਜਿਹੜਾ ਹੈਗਾ 17,000 ਰੁਪਇਆ ਖੋਹ ਲਿਆ ਗਿਆ ਸੀਗਾ ਤੇ ਘਟਨਾ ਧਿਆਨ ਦੇ ਵਿੱਚ ਆਉਂਦੇ ਹੋਏ ਜਿਹੜੀ ਹੈਗੀ ਹੈ ਸਮਾਣਾ ਸਬ ਡਿਵੀਜ਼ਨ ਦੀ police ਅੰਡਰ ਜਿਹੜਾ ਹੈਗਾ ਨੇਹਾ ਅਗਰਵਾਲ ਜੀ ਡੀਐਸਪੀ ਸਾਹਿਬ, ਐਸਐਚਓ ਸਦਰ ਸਮਾਣਾ ਤੇ ਚੌਂਕੀ ਇੰਚਾਰਜ ਗਾਜੇਵਾਸ ਨੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਹੈਗਾ ਟੈਕਨੀਕਲ ਤੌਰ ਦੇ ਉੱਤੇ ਤੇ ਜਿਹੜਾ ਇੰਟੈਲੀਜੈਂਸ ਦੇ ਪੱਖੋਂ ਕਈ ਥਾਂ ਤੇ ਰੇਡਾਂ ਕੀਤੀਆਂ। ਇਹਨਾਂ ਰੇਡਾਂ ਦੇ ਦੌਰਾਨ ਜਿਹੜਾ ਹੈਗਾ ਮੁੱਖ ਦੋਸ਼ੀ ਹਰਬੰਸ ਸਿੰਘ ਤੇ ਹਰਜਿੰਦਰ ਸਿੰਘ ਨੂੰ ਫੜਿਆ ਗਿਆ ਤੇ ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਐਕਟਿਵਾ, 8-9 ਦੇ ਕਰੀਬ ਮੋਬਾਈਲ ਤੇ ਲੁੱਟੇ ਹੋਏ ਪੈਸਿਆਂ ਦੇ ਵਿੱਚੋਂ 20,000 ਰੁਪਏ ਦੇ ਲਗਭਗ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਤੇ ਇੱਕ ਡੰਮੀ ਪਿਸਟਲ। ਇੱਥੇ ਇਹ ਵੀ ਦੱਸਣ ਯੋਗ ਹੈਗਾ ਕਿ ਇਹ ਜਿਹੜੇ ਹੈਗੇ ਨੇ ਦੋਸ਼ੀਆਂ ਦਾ ਪੁਰਾਣਾ ਬੈਕਗ੍ਰਾਉਂਡ ਜਿਹੜਾ ਹੈਗਾ ਉਹ ਵੀ ਕ੍ਰਿਮੀਨਲ ਹੈਗਾ। ਇਹਨਾਂ ਤੇ ਪਹਿਲਾਂ ਆਪਣੇ ਗੁਆਂਢੀ ਜ਼ਿਲ੍ਹੇ ਸੰਗਰੂਰ ਦੇ ਵਿੱਚ 2 ਦੇ ਕਰੀਬ ਮੁਕੱਦਮੇ ਦਰਜ ਨੇ। ਇੱਕ ਮੁਕੱਦਮੇ ਵਿੱਚ ਇਹਨਾਂ ਨੇ ਕਿਰਚ ਮਾਰ ਕੇ ਕਿਸੇ ਵਪਾਰੀ ਤੋਂ ਕਾਫੀ ਮਾਤਰਾ ਵਿੱਚ ਪੈਸੇ ਖੋਹੇ ਸੀਗੇ ਤੇ ਇਹ ਦੋਸ਼ੀਆਂ ਦੀ ਪੁੱਛਗਿੱਛ ਦੇ ਵਿੱਚ ਲਗਭਗ ਇਹ 10 ਦੇ ਕਰੀਬ ਜਿਹੜਾ ਹੈਗਾ ਇਹ ਵਾਰਦਾਤਾਂ ਮੰਨੇ ਨੇ ਤੇ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ ਤੇ ਹੋ ਸਕਦਾ ਹੈ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਮੁਕੱਦਮੇ ਹੈਗੇ ਨੇ ਸਨੈਚਿੰਗ ਟ੍ਰੇਸ ਹੋਣ।